ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਕੀ ਸੋਚ ਪੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਕੀ ਸੋਚ ਪੇ ਪਹਿਰਾ ਦਿਆਂਗੇ ਠੋਕ। ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ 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 ਭੀਮ, ਜੈ ਅਮਰ ਰਹੇ। ਬਾਬਾ ਸਾਹਿਬ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ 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 ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਭ ਤੋਂ ਪਹਿਲਾਂ ਜੈਕਾਰਾ ਘੋਸ਼, ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਪੱਟੀ ਹਲਕੇ ਦੀਆਂ ਸਮੂਹ ਸੰਗਤਾਂ ਨੂੰ ਔਰ ਵੱਖ-ਵੱਖੋ ਸ਼ਹਿਰ ਦੇ ਨਿਵਾਸੀਆਂ ਨੂੰ, ਇੱਥੇ ਆਈਆਂ ਹੋਈਆਂ ਕੇਂਦਰੀ ਮੰਦਿਰ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਆ, ਉਹਨਾਂ ਦਾ ਜੀ ਆਇਆਂ ਆਖਦੇ ਆ। ਬਾਬਾ ਸਾਹਿਬ ਅੰਬੇਡਕਰ ਜੀ ਦਾ ਅੱਜ ਜੋ ਅਸੀਂ ਬਲੀਦਾਨ ਦਿਵਸ ਮਨਾਇਆ ਗਿਆ ਆ, ਉਸ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੇ ਸ਼ਰਧਾਂਜਲੀ ਭੇਟ ਕੀਤੀ। ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਦਾ ਜਨਮ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਚੌਦਾਂ ਅਪ੍ਰੈਲ ਵਾਲੇ ਦਿਨ ਹੋਇਆ ਸੀ, ਉਹਨਾਂ ਨੇ ਪੂਰੇ ਭਾਰਤ ਦੇ ਵਿੱਚ ਜਦੋਂ ਸਮਾਂ ਸੀ ਛੂਆਛਾਤ ਦਾ, ਉਹਨਾਂ ਨੇ ਬਹੁਜਨ ਸਮਾਜ ਨੂੰ ਇੱਕ ਹੀ ਪਲੇਟਫਾਰਮ ਤੇ ਇਕੱਠਾ ਕਰਕੇ ਕੋਸ਼ਿਸ਼ ਕੀਤੀ ਕਿ ਛੂਆਛਾਤ ਖਤਮ ਹੋਵੇ। ਬਾਬਾ ਸਾਹਿਬ ਅੰਬੇਡਕਰ ਜੀ ਕੋਸ਼ਿਸ਼ ਕਰਨਾ ਚਾਹੀਦਾ ਕਿ ਇਸ ਪੂਰੇ ਸਮਾਜ ਨੂੰ ਉਹਨਾਂ ਦੇ ਵਿਚਾਰਾਂ ਤੇ ਚੱਲਣਾ ਚਾਹੀਦਾ ਆ। ਬਾਬਾ ਸਾਹਿਬ ਜੀ ਕਹਿੰਦੇ ਨੇ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਂਦਾ ਆ ਉਹੀ ਦਹਾੜਦਾ ਆ। ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਵਿਚਾਰਾਂ ਤੇ ਚੱਲਣਾ ਚਾਹੀਦਾ ਆ। ਜਦੋਂ ਕੁਝ ਟਾਈਮ ਪਹਿਲਾਂ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਸਾਡੇ ਘਰਾਂ ਦੇ ਵਿੱਚ ਟਾਵੀਆਂ ਟਾਵੀਆਂ ਫੋਟੋਆਂ ਲੱਗੀਆਂ ਹੁੰਦੀਆਂ ਸੀ। ਅਸੀਂ ਕਹਿੰਦੇ ਸੀ ਕਿ ਇਹ ਜੈਂਟਲਮੈਨ ਬਾਊ ਜੀ ਇਹ ਕੌਣ ਨੇ? ਅਸੀਂ ਛੋਟੇ ਛੋਟੇ ਹੁੰਦੇ ਦੇਖਦੇ ਸੀ। ਉਦੋਂ ਸਾਡੇ ਵੱਡ ਵਡੇ- ਵੱਡ ਵਡੇਰੇ ਜਿੰਨੇ ਵੀ ਸਤਿਕਾਰਯੋਗ, ਉਹ ਦੱਸਦੇ ਸੀ ਕਿ ਬਾਬਾ ਸਾਹਿਬ ਅੰਬੇਡਕਰ ਜੀ ਇਹ ਸਾਡੇ ਦੇਸ਼ ਦੇ ਸੰਵਿਧਾਨ ਨਿਰਮਾਤਾ ਆ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਹਰ ਕਾਸਟ, ਚਾਹੇ ਮਹਿਲਾ ਹੋ, ਚਾਹੇ ਬੱਚੇ ਹੋ, ਚਾਹੇ ਕੋਈ ਵੀ ਹੋ, ਉਹਨਾਂ ਨੂੰ ਹੱਕ ਦਿਵਾਏ ਆ। ਜੋ ਅੱਜ ਮਹਿਲਾ ਚੰਗੀਆਂ ਚੰਗੀਆਂ ਇੰਡਸਟਰੀਆਂ ਤੇ ਜਾਂ ਚੰਗੀਆਂ ਚੰਗੀਆਂ ਪੋਸਟਾਂ ਤੇ ਜਾਂ ਚੰਗੇ ਚੰਗੇ ਕਾਲਜਾਂ ਤੇ ਵਿੱਚ ਪੜ੍ਹ ਰਹੀਆਂ ਨੇ, ਉਹ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਆ।
ਜੋ ਅੱਜ ਬਹੁਜਨ ਸਮਾਜ ਚੰਗੀਆਂ ਚੰਗੀਆਂ ਪ੍ਰਾਪਰਟੀਆਂ, ਗੱਡੀਆਂ ਦੇ ਵਿੱਚ ਲੈ- ਰਹਿ ਰਹੇ ਨੇ, ਉਹ ਨਾ ਭੁੱਲੋ ਕਿ ਤੁਸੀਂ ਬਾਬਾ ਸਾਹਿਬ ਅੰਬੇਡਕਰ ਜੀ ਦੀ ਦੇਣ ਸੀ। ਬਾਕੀ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਮਾਜ ਵਾਸਤੇ ਬਹੁਤ ਹੀ ਵਧੀਆ ਕੰਮ ਕੀਤਾ ਔਰ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਕਦੀ ਨਹੀਂ ਦੇਣ ਦੇ ਸਕਦੇ। ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕੀ ਦੇਵ ਭਗਵਾਨ ਕੀ ਜੈ।
ਤੇ ਮੈਂ ਕੇਂਦਰੀ ਮੰਦਿਰ ਸ਼੍ਰੀ ਵਾਲਮੀਕ ਭਗਵਾਨ ਜੀ ਦੇ ਮੰਦਿਰ ਵਿੱਚ ਖੜਾ ਹਾਂ। ਮੈਂ ਉਹਨਾਂ ਨੂੰ ਪ੍ਰਣਾਮ ਕਰਦਾ ਹਾਂ, ਨਮਨ ਕਰਦਾ ਹਾਂ। ਉਸ ਤੋਂ ਬਾਅਦ ਸਾਰੇ ਹੀ ਆਏ ਹੋਏ ਸ਼ਹਿਰ ਵਾਸੀ, ਸਰਦਾਰ ਨਿਰਮਲਜੀਤ ਸਿੰਘ ਜੀ, ਉਸ ਤੋਂ ਬਾਅਦ ਸਾਡੇ ਮੇਜਰ ਸਿੰਘ ਜੀ, ਮੱਗੂ ਸਾਹਿਬ, ਸ਼ਕਤੀ ਜੀ, ਮੁਕੱਦਰ ਮੱਟੂ ਜੀ, ਸਾਰੇ ਵੀਰਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ ਤੇ ਸਾਨੂੰ ਸਾਰਿਆਂ ਨੂੰ ਸ਼੍ਰੀ ਅੰਬੇਦਕਰ ਜੀ ਦੀ ਅੱਜ ਅ, ਜੋ ਉਹਨਾਂ ਦੀ ਅੰਤੇਸ਼ਟੀ ਦਿਸ- ਹੈ, ਉਹਦੇ ਵਿੱਚ ਇਕੱਤਰ ਹੋ ਕੇ ਉਹਨਾਂ ਵਾਸਤੇ ਕੈਂਡਲ ਮਾਰਚ ਕੱਢਿਆ ਹੈ ਔਰ ਉਹਦੇ ਵਿੱਚ ਸਾਨੂੰ ਵੀ ਇਹ ਮੌਕਾ ਦਿੱਤਾ ਹੈ ਕਿ ਅਸੀਂ ਉਹਨਾਂ ਨੂੰ ਯਾਦ ਕਰ ਸਕੀਏ। ਸਾਨੂੰ ਸਾਰੇ ਸਮਾਜ ਨੂੰ ਇਹ ਵਿਚਾਰਨਾ ਚਾਹੀਦਾ ਹੈ ਕਿ ਸਾਨੂੰ ਇੰਨੀ ਵੱਡੀ ਦੇਣ ਦੇ ਕੇ ਗਏ ਨੇ ਉਹ ਕਿ ਸਾਡਾ ਸਾਰਾ ਸਮਾਜ ਜੋ ਦੱਬਿਆ ਕੁਚਲਿਆ ਸੀ, ਕਦੀ ਅੱਗੇ ਨਹੀਂ ਸੀ ਵੱਧ ਸਕਦਾ, ਉਹਨਾਂ ਦੇ ਬਣਾਏ ਹੋਏ ਕਾਨੂੰਨਾਂ ਦੇ ਨਾਲ ਪੂਰਾ ਭਾਰਤ ਦੇਸ਼ ਜੋ ਅੱਜ ਤਰੱਕੀ ਦੀਆਂ ਲੀਹਾਂ ਤੇ ਚੱਲ ਰਿਹਾ ਹੈ। ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਮੈਂ ਆਪਣੇ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਭੇਟ ਕਰਦਾ ਹਾਂ ਔਰ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹਨਾਂ ਦੇ ਦੱਸੇ ਹੋਏ ਮਾਰਗ ਨੂੰ ਅਪਣਾਓ। ਉਹਨਾਂ ਦੀ ਲਿਖੀ ਹੋਈ ਕਿਤਾਬ ਜੋ ਅ, ਸਾਡਾ ਸੰਵਿਧਾਨ ਹੈ, ਉਸ ਨੂੰ ਜ਼ਰੂਰ ਪੜ੍ਹੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਉਹਨਾਂ ਸਾਡੇ ਵਾਸਤੇ ਕਿੰਨੇ ਵੱਡੇ ਕੰਮ ਕੀਤੇ ਹਨ। ਔਰ ਜਿਸ ਤਰ੍ਹਾਂ ਮੇਰੇ ਵੀਰ ਨੇ ਅੱਗੇ ਵੀ ਦੱਸਿਆ ਹੈ ਕਿ ਸਾਡਾ ਦੱਬਿਆ ਕੁਚਲਿਆ ਸਮਾਜ ਜੋ ਅੱਜ ਉਚਾਈ ਦੀਆਂ ਲਹਿਰਾਂ ਤੇ ਚੱਲ ਰਿਹਾ ਹੈ, ਉਹ ਬਾਬਾ ਸਾਹਿਬ ਅੰਬੇਦਕਰ ਜੀ ਦੀ ਬਹੁਤ ਵੱਡੀ ਦੇਣ ਹੈ। ਸਿਰਫ ਇੱਕ ਸਮਾਜ ਨੂੰ ਨਹੀਂ, ਪੂਰੇ ਭਾਰਤ ਦੇ ਦੱਬੇ ਕੁਚਲੇ ਹੋਏ ਲੋਕਾਂ ਨੂੰ ਅੱਜ ਇੱਕ ਆਵਾਜ਼ ਇੱਕ ਆਵਾਜ਼ ਦੇ ਨਾਲ ਉੱਚਾ ਉੱਚਾ ਕੀਤਾ ਹੈ ਉਹਨਾਂ ਨੇ। ਮੈਂ ਉਹਨਾਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਆਏ ਹੋਏ ਸਾਰੇ ਲੋਕਾਂ ਦਾ ਮੈਂ ਆਪਣੇ ਵੱਲੋਂ ਆਪਣੀ
ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਦੇ ਉੱਤੇ ਇਕੱਤਰ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਣ ਦਾ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰੇ ਸਾਥੀਆਂ ਦਾ, ਮੇਰੀਆਂ ਭੈਣਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਇਸ ਮਾਰਚ ਵਿੱਚ ਸ਼ਾਮਲ ਹੋ ਕੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਆ। ਉਸ ਤੋਂ ਬਾਅਦ ਚ ਜੇਕਰ ਬਾਬਾ ਸਾਹਿਬ ਦੀ ਜੀਵਨੀ ਤੇ ਚ ਆਪਾਂ ਝਾਤ ਮਾਰੀਏ, ਬਾਬਾ ਸਾਹਿਬ ਦੀ ਜੀਵਨ ਇੰਨਾ ਸੰਘਰਸ਼ਮਈ ਹੈ ਕਿ ਬਾਬਾ ਸਾਹਿਬ ਨੇ ਆਪਣੀ ਜ਼ਿੰਦਗੀ ਦਾ, ਮੇਰਾ ਖਿਆਲ ਆ, ਕੋਈ ਇੱਕ ਵੀ ਦਿਨ ਜਿਹੜਾ ਨਾ ਉਹ ਆਪਣੇ ਨਿੱਜੀ ਕੰਮਾਂ ਕਾਰਾਂ ਜਾਂ ਆਪਣੇ ਪਰਿਵਾਰ ਵਾਸਤੇ ਜਾਂ ਆਪਣੇ ਘਰ ਵਾਸਤੇ ਨਹੀਂ ਜੀਵਿਆ।
ਉਹਨਾਂ ਦੀ ਜ਼ਿੰਦਗੀ ਦਾ ਇੱਕ ਇੱਕ ਜਿਹੜਾ ਪਲ ਆ ਨਾ, ਉਹ ਦੇਸ਼ ਦੀ ਤਰੱਕੀ ਲਈ, ਦੇਸ਼ ਦੇ ਵੱਖ-ਵੱਖ ਜਿਹੜੇ ਸਮਾਜਾਂ ਦੇ ਲੋਕਾਂ ਦੀ ਤਰੱਕੀ ਲਈ ਉਹਨਾਂ ਨੇ ਲਾਇਆ। ਜੇਕਰ ਆਪਾਂ ਗੱਲ ਕਰੀਏ ਬਾਬਾ ਸਾਹਿਬ ਦੇ ਜਿਹੜਾ ਉਹ ਪਰਿਵਾਰ ਦੀ, ਉਹਨਾਂ ਦਾ ਪਰਿਵਾਰ ਜਿਹੜਾ, ਉਹਨਾਂ ਦੇ ਬੱਚਿਆਂ ਦੀ ਜਦੋਂ ਆਪਾਂ ਪੜ੍ਹਦੇ ਹਾਂ ਹਿਸਟਰੀ, ਉਹਨਾਂ ਦੇ ਬੱਚੇ ਭੁੱਖ ਨਾਲ ਮਰ ਗਏ, ਉਹਨਾਂ ਦੇ ਬੱਚੇ ਦਵਾਈਆਂ ਖੁਣੋਂ ਮਰ ਗਏ, ਪਰ ਬਾਬਾ ਸਾਹਿਬ ਜਿਹੜੇ ਦੇਸ਼ ਦੇ ਬਾਕੀ ਲੋਕਾਂ ਲਈ ਜਿਹੜਾ ਉਹ ਆਪਣਾ ਜੀਵਨ ਨਿਛਾਵਰ ਕਰ ਗਏ। ਜਦੋਂ ਬਾਬਾ ਸਾਹਿਬ ਦੇ ਉਸ ਬੱਚੇ ਦੀ ਮੌਤ ਹੋਈ ਜਿਹਦਾ ਨਾਂ ਰਾਜ ਰਤਨ ਸੀ, ਉਸ ਦਿਨ ਬਾਬਾ ਸਾਹਿਬ ਨੇ ਤੀਜੀ ਗੋਲਮੇਜ ਕਾਨਫਰੰਸ ਤੇ ਲੰਡਨ ਜਾਣਾ ਸੀਗਾ। ਉਧਰੋਂ ਉਹਨਾਂ ਦੀ ਜੇਬ ਵਿੱਚ ਹਵਾਈ ਜਹਾਜ਼ ਦੀ ਟਿਕਟ ਸੀ ਲੰਡਨ ਜਾਣ ਵਾਸਤੇ, ਔਰ ਉਹਨਾਂ ਦੇ ਘਰ ਚੋਂ ਸੁਨੇਹਾ ਆ ਗਿਆ ਵੀ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਆ। ਜਦੋਂ ਬਾਬਾ ਸਾਹਿਬ ਦੇ ਪਰਿਵਾਰ ਦੇ ਮੈਂਬਰ ਬਾਬਾ ਸਾਹਿਬ ਨੂੰ ਇਹ ਗੱਲ ਦੱਸਣ ਲਈ ਆਏ ਤੇ ਉਹਨਾਂ ਨੂੰ ਇਹ ਇੱਕ ਰਿਕੁਐਸਟ ਕਰਨ ਲਈ ਆਏ ਕਿ ਘਰੇ ਆਓ ਤੇ ਬੱਚੇ ਦਾ ਜਿਹੜਾ ਉਹ ਕਿਰਿਆ ਕਿਰਮ ਲਾਸਟ ਜਿਹੜਾ ਉਹ ਕੀਤਾ ਜਾਵੇ, ਤੇ ਬਾਬਾ ਸਾਹਿਬ ਦਾ ਇਹ ਜਵਾਬ ਸੀ ਕਿ ਮੈਂ ਇੱਕ ਬੱਚੇ ਦੀ ਮੌਤ ਲਈ ਘਰ ਨਹੀਂ ਆ ਸਕਦਾ, ਮੈਂ ਦੇਸ਼ ਦੇ ਕਰੋੜਾਂ ਬੱਚਿਆਂ ਦੀ ਜ਼ਿੰਦਗੀ ਦੀ ਲੜਾਈ ਲੜਨ ਚੱਲਿਆ। ਕਿੰਨੀ ਤਗੜੀ ਕੁਰਬਾਨੀ ਵਾਲੀ ਗੱਲ ਆ। ਉਹਨਾਂ ਨੇ ਆਪਣੇ ਬੱਚੇ ਨੂੰ ਇਕੱਲਾ ਆਪਣਾ ਬੱਚਾ ਨਹੀਂ ਸਮਝਿਆ, ਉਹਨਾਂ ਨੇ ਦੇਸ਼ ਦੇ ਜਿਹੜੇ ਕਰੋੜਾਂ ਜਿਹੜੇ ਬੱਚੇ ਸੀ, ਜਿਨ੍ਹਾਂ ਜਿਹੜੇ ਹਜ਼ਾਰਾਂ ਸਾਲਾਂ ਤੋਂ ਪੀੜਤ ਸੀ, ਜਿਨ੍ਹਾਂ ਤੋਂ ਮਨੁੱਖੀ ਜ਼ਿੰਦਗੀ ਜਿਉਣ ਦੇ ਅਧਿਕਾਰ ਖੋਹੇ ਹੋਏ ਸੀ, ਉਹਨਾਂ ਨੂੰ ਅਧਿਕਾਰ ਦਿਵਾਉਣ ਲਈ ਬਾਬਾ ਸਾਹਿਬ ਨੇ ਬਹੁਤ ਵੱਡ ਮੁੱਲਾ ਜਿਹੜਾ ਉਹ ਕੰਮ ਕੀਤਾ। ਇਸ ਕਰਕੇ ਜਿਹੜਾ ਉਹ ਬਾਬਾ ਸਾਹਿਬ ਦੀ ਜ਼ਿੰਦਗੀ ਦਾ ਇੱਕ ਇੱਕ ਪਲ ਜਿਹੜਾ ਉਹ ਦੇਸ਼ ਦੀ, ਦੇਸ਼ ਦੇ ਲੋਕਾਂ ਦੀ ਤਰੱਕੀ ਲਈ ਲੱਗਿਆ। ਸਾਨੂੰ ਅੱਜ ਕੀ ਲੋੜ ਆ ਕਿ ਅਸੀਂ ਵੇਖਦੇ ਹਾਂ ਕਿ ਮੇਰਾ ਕਿਸੇ ਇੱਕ ਸਰਕਾਰ ਨੂੰ ਬਲੇਮ ਕਰਨ ਦਾ ਨਹੀਂ ਇੱਥੇ, ਇੱਥੇ ਜਿੰਨੀਆਂ ਵੀ ਅੱਜ ਤੱਕ ਸਰਕਾਰਾਂ ਆਈਆਂ, ਚਾਹੇ ਉਹ ਸੈਂਟਰ ਦੀਆਂ, ਚਾਹੇ ਉਹ ਬਾਕੀ ਵੱਖ-ਵੱਖ ਸਟੇਟਾਂ ਦੀਆਂ, ਸਾਰੀਆਂ ਹੀ ਸਰਕਾਰਾਂ ਨੇ ਸੰਵਿਧਾਨ ਚੋਂ ਕੁਝ ਨਾ ਕੁਝ ਜਿਹੜਾ ਉਹ ਮਨਫੀ ਕੀਤਾ। ਇਹ ਜਿਹੜਾ ਉਹ ਕਹਿ ਲਓ ਵੀ ਜਿਹੜੇ ਲੋਕਾਂ ਨੂੰ ਬਾਬਾ ਸਾਹਿਬ ਨੇ ਹੱਕ ਦਿੱਤੇ ਸੀ, ਉਹ ਹਰ ਸਰਕਾਰ ਨੇ ਕਿਸੇ ਨਾ ਕਿਸੇ ਉਲਟੇ ਸਿੱਧੇ ਢੰਗ ਨਾਲ ਲੋਕਾਂ ਤੋਂ ਖੋਹੇ ਆ। ਮੈਂ ਸਾਰੇ ਹੀ ਦੇਸ਼ ਦੇ ਜਿੱਥੇ ਪੱਟੀ ਅੱਜ ਅਸੀਂ ਭਗਵਾਨ ਵਾਲਮੀਕ ਜੀ ਦੇ ਮੰਦਿਰ ਵਿੱਚ ਖੜ੍ਹ ਕੇ ਇਹ ਅਪੀਲ ਕਰਦੇ ਹਾਂ, ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸੰਵਿਧਾਨ ਦੀ ਰਾਖੀ ਕਰਨੀ ਚਾਹੀਦੀ ਆ, ਕਿਉਂਕਿ ਸੰਵਿਧਾਨ ਉਹਨਾਂ ਲੋਕਾਂ ਲਈ ਖਾਸ ਕਰਕੇ ਆ ਜਿਨ੍ਹਾਂ ਲੋਕਾਂ ਤੋਂ ਹਜ਼ਾਰਾਂ ਸਾਲ ਪਹਿਲਾਂ ਮਨੁੱਖਾ ਜ਼ਿੰਦਗੀ ਜਿਉਣ ਦੇ ਹੱਕ ਅਧਿਕਾਰ ਖੋਹੇ ਗਏ ਸੀ। ਉਹਨਾਂ ਸਾਰਿਆਂ ਨੂੰ ਜਿਹੜਾ ਉਹ ਇਸ ਗੱਲ ਵੱਲੇ ਧਿਆਨ ਕਰਨਾ ਚਾਹੀਦਾ ਕਿ ਉਹ ਕਿਹੜੇ ਲੋਕ ਆ ਜਿਹੜੇ ਸਾਡੇ ਤੋਂ ਜਿਹੜੇ ਉਹ ਸਾਡੇ ਬਾਬਾ ਸਾਹਿਬ ਦੇ ਦਿੱਤੇ ਹੋਏ ਹੱਕ ਖੋਹ ਰਹੇ ਆ। ਉਹਨਾਂ ਲੋਕਾਂ ਦਾ ਜ਼ਰੂਰ ਧਿਆਨ ਕਰਨਾ ਚਾਹੀਦਾ। ਉਹਨਾਂ ਨੂੰ ਜਿਹੜਾ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਸਲਾਹ ਵੀ ਦੇਣੀ ਚਾਹੀਦੀ ਆ ਕਿ ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਵਿੱਚ ਇੱਦਾਂ ਦੇ ਜਿਹੜੇ ਉਹ ਕਿੱਲ ਠੋਕੇ ਆ, ਜਿਹੜੇ ਉਹ ਛੇਤੀ ਛੇਤੀ ਪੁੱਟੇ ਜਾਣ ਵਾਲੇ ਨਹੀਂ ਗੇ।
ਇਸ ਕਰਕੇ ਜਿਹੜਾ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਛੇੜਛਾੜ ਕਰਨੀ ਜਿਹੜੀ ਉਹ ਬੰਦ ਕੀਤੀ ਜਾਵੇ।
ਜੈ ਭੀਮ, ਜੈ ਭਾਰਤ। ਜਬ ਤੱਕ ਸੂਰਜ ਚਾਂਦ ਰਹੇਗਾ, ਬਾਬਾ ਸਾਹਿਬ ਤੇਰਾ ਨਾਮ ਰਹੇਗਾ। ਅਮਰ ਰਹੇ ਬਾਬਾ ਸਾਹਿਬ, ਅਮਰ ਰਹੇ। ਮੈਂ ਕਹਿਣਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਲੋਕ ਘੱਟ ਬਾਬਾ ਸਾਹਿਬ ਨੂੰ ਫੋਲੋ ਕਰਦੇ ਸੀਗੇ, ਪਰ ਅੱਜ ਦੀ ਤਰੀਕ ਦੇ ਵਿੱਚ ਅਸੀਂ ਫੇਸਬੁੱਕ, ਇੰਸਟਾਗ੍ਰਾਮ ਸਾਰਿਆਂ ਤੇ ਵੇਖਣੇ ਆ ਕਿ ਜਿਹੜੇ ਬਾਬਾ ਸਾਹਿਬ ਨੂੰ ਜਾਣਦੇ ਨਹੀਂ, ਉਹ ਵੀ ਅੱਜ ਉਹਨਾਂ ਦੀ ਪੋਸਟਾਂ ਪਾ ਕੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇ ਰਹੇ ਆ। ਬੜੀ ਖੁਸ਼ੀ ਦੀ ਗੱਲ ਆ, ਹਰ ਬੱਚੇ ਬੱਚੇ ਤੇ ਦਿਲ ਦੇ ਵਿੱਚ ਬਾਬਾ ਸਾਹਿਬ ਲਈ ਬਹੁਤ ਵਧੀਆ ਇੱਜ਼ਤ ਆ। ਬਾਕੀ ਇਹ ਆ ਕਿ ਬਾਬਾ ਸਾਹਿਬ ਇੱਕ ਉਹ ਮਹਾਨ ਹਸਤੀ ਆ ਜੋ ਵਰਲਡ ਦੇ ਵਿੱਚ ਚਾਰ ਦੇਸ਼ ਚੋਟੀ ਦਿਆਂ ਨੇ ਝੰਡਾ ਝੁਕਾਇਆ ਜਦੋਂ ਬਾਬਾ ਸਾਹਿਬ ਹੋਣੀ ਜਦੋਂ ਆਪਣੇ ਪ੍ਰੀਨਿਰਮਾਣ ਹੋਏ ਸੀਗੇ, ਉਸ ਟਾਈਮ ਤੇ ਚਾਰ ਦੇਸ਼ਾਂ ਨੇ।
ਪ੍ਰੀਨਿਰਮਾਣ
ਅੱਜ ਤੱਕ ਕੋਈ ਪ੍ਰਧਾਨ ਮੰਤਰੀ ਕਿਸੇ ਵੀ ਦੇਸ਼ ਦਾ ਮਰੇ, ਦੂਜਾ ਦੇਸ਼ ਵਾਲਾ ਝੰਡਾ ਨਹੀਂ ਝੁਕਾਉਂਦਾ, ਪਰ ਬਾਬਾ ਸਾਹਿਬ ਇੱਕ ਨਾ ਪ੍ਰਧਾਨ ਮੰਤਰੀ ਸੀ, ਇੱਕ ਸੰਵਿਧਾਨ ਨਿਰਮਾਤਾ ਸੀਗੇ ਔਰ ਕਾਨੂੰਨ ਮੰਤਰੀ ਸੀਗੇ। ਉਹਨਾਂ ਦੇ ਜਦੋਂ ਪ੍ਰੀ ਨਿਰਮਾਣ ਦਿਵਸ ਹੋਇਆ ਸੀਗਾ, ਉਸ ਟਾਈਮ ਤੇ ਚਾਰ ਚੋਟੀ ਦੇ ਦੇਸ਼ਾਂ ਨੇ ਝੰਡਾ ਝੁਕਾ ਕੇ ਤੇ ਸ਼ਰਧਾਂਜਲੀ ਦੇ ਦਿੱਤੀ ਸੀ ਬਾਬਾ ਸਾਹਿਬ ਨੂੰ। ਇਹ ਮਹਾਨ ਹਸਤੀ ਦੇ। ਔਰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਅਸੀਂ ਬਾਬਾ ਅੰਬੇਦਕਰ ਜੀ ਦੇ ਬਲੀਦਾਨ ਦਿਵਸ ਤੇ ਕੈਂਡਲ ਮਾਰਚ ਕੱਢ ਕੇ ਸ਼ਰਧਾਂਜਲੀ ਭੇਟ ਕਰਦੇ ਹਾਂ ਅਤੇ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਕੈਂਡਲ ਮਾਰਚ ਵਿੱਚ ਹਿੱਸਾ ਲਿਆ ਤੇ ਸਾਡੇ ਪ੍ਰਧਾਨ ਸ਼ਕਤੀ ਸੰਧੂ ਜੀ ਦੇ ਰਹਿਨੁਮਾਈ ਹੇਠ ਸਾਰੇ ਵੀਰਾਂ ਨੇ ਜੋ ਹਿੱਸਾ ਪਾਇਆ, ਨਾਲ ਤੁਰੇ ਆ। ਕੈਂਡਲ ਮਾਰਚ ਕੱਢ ਕੇ ਅਸੀਂ ਵਾਲਮੀਕ ਮੰਦਿਰ ਜੀ 'ਚ ਪਹੁੰਚੇ ਆ ਤੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਅੰਬੇਦਕਰ ਜੀ ਨੂੰ ਸ਼ਰਧਾਂਜਲੀ।
ਕਿ ਮੇਰੇ ਰਹਿਬਰ, ਮੇਰੇ ਭੀਮ ਪਿਆਰੇ, तूने बदले हैं वक्त हमारे।
मेरे रहबर, मेरे भीम प्यारे, तुमने बदले हैं वक्त हमारे।
कि तुम न होते अगर इस जहां में, कैसे जीते ये आदि बेचारे। मेरे रहबर, मेरे भीम प्यारे, तूने बदले हैं वक्त हमारे।
ਤੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਪਰਿਨਿਰਵਾਣ ਦਿਵਸ ਤੇ ਆਪ ਸਭ ਨੂੰ ਜੈ ਭੀਮ। ਬਾਬਾ ਸਾਹਿਬ ਅੰਬੇਦਕਰ ਜੀ ਨੇ ਪੜੋ, ਜੁੜੋ ਤੇ ਸੰਘਰਸ਼ ਕਰੋ ਨਾਂ ਦੇ ਨਾਅਰੇ ਦਿੱਤੇ ਸੀ। ਤੋ ਕੌਮ ਨੂੰ ਮੈਂ ਚਾਹੁੰਦਾ ਕਿ ਜਿੱਥੇ ਆਪਾਂ ਬਾਬਾ ਸਾਹਿਬ ਜੀ ਦੇ ਦਿਨ ਮਨਾਉਂਦੇ ਹਾਂ, ਉੱਥੇ ਇਹਨਾਂ ਨਾਅਰਿਆਂ ਨੂੰ ਫੋਲੋ ਕਰਿਆ ਕਰੋ।
ਜੈ ਭੀਮ,
ਜੈ ਭਾਰਤ।